ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਵੇਖ ਰਹੇ ਹੋ ਸੈਮ ਤੇ ਨਵ ਵਲੌਗ। ਅੱਜ ਅਸੀਂ ਪਾਰਟ 2 ਵੀਡੀਓ ਆਪਣੀ ਜਿਹੜੀ ਰਿਕਾਰਡ ਕਰਨੀ ਆ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੈਗਨੈਂਸੀ ਦੇ ਵਿੱਚ ਜਿਹੜੇ ਫੈਕਟ ਸੀਗੇ ਉਹਦੇ ਬਾਰੇ ਦੱਸਿਆ ਸੀਗਾ, ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਜਿਹੜਾ ਡਾਈਟ ਪਲਾਨ ਹੈ, ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਉਹ ਆਪਣਾ ਸ਼ੇਅਰ ਕਰੂੰਗੀ ਕਿ ਡਿਊਰਿੰਗ ਪ੍ਰੈਗਨੈਂਸੀ ਜੋ ਮੇਰਾ ਡਾਈਟ ਸੀਗੀ, ਮੇਰੇ ਡਾਈਟ ਦੇ ਵਿੱਚ ਕੀ ਕੀ ਮੈਂ ਇਨਕਲੂਡ ਕੀਤਾ ਹੋਇਆ ਸੀਗਾ, ਜਿਹਦੇ ਕਰਕੇ ਸਾਡਾ ਬੇਬੀ ਆ ਹੈਲਦੀ ਹੋਇਆ। ਤੇ ਡਾਈਟ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਤਾਂ ਹੈਗਾ ਕਿ ਫਸਟ ਥਿੰਗ ਤਾਂ ਹੈਗੀ ਆ ਕਿ ਡਿਊਰਿੰਗ ਪ੍ਰੈਗਨੈਂਸੀ ਤੁਹਾਨੂੰ ਜਿਹੜੀ ਆ ਕਿ ਪ੍ਰੋਪਰ ਰੈਸਟ ਚਾਹੀਦੀ ਆ, ਪ੍ਰੋਪਰ ਰੈਸਟ ਤੁਹਾਨੂੰ ਕਰਨੀ ਚਾਹੀਦੀ ਆ। ਤੇ ਸੈਕੰਡਲੀ ਜਿਹੜਾ ਕਿ ਆਪਣੀ ਰੂਟੀਨ ਦੇ ਵਿੱਚ ਆ ਜਿਹੜੀ ਵਾਕ ਡੇਲੀ, ਅਗਰ ਤੁਹਾਨੂੰ ਨਾਰਮਲ ਡਿਲੀਵਰੀ ਚਾਹੀਦੀ ਆ ਤਾਂ ਉਹਦੇ ਕਰਕੇ ਡੇਲੀ ਵਾਕ ਜਿਹੜੀ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਬਟ ਮੇਰਾ ਤਾਂ ਚਲੋ ਸੀ ਸੈਕਸ਼ਨ ਹੋਇਆ ਸੀਗਾ, ਪਰ ਫਿਰ ਵੀ ਮੈਂ ਆਪਣੀ ਥੋੜ੍ਹੀ ਬਹੁਤੀ ਵਾਕ ਆ ਜਿਹੜੀ ਉਹ ਕੰਟੀਨਿਊ ਰੱਖੀ ਸੀ, ਕਿਉਂਕਿ ਸਾਨੂੰ ਪਹਿਲਾਂ ਹੀ ਡਾਕਟਰ ਨੇ ਇਹ ਦੱਸਤਾ ਸੀਗਾ, ਮੇਰੀਆਂ ਆਪਣੇ ਕੋਈ ਹੈਲਥ ਇਸ਼ੂਜ਼ ਸੀਗੇ। ਤੇ then ਜੇਕਰ ਡਾਈਟ ਦੀ ਗੱਲ ਕਰੀਏ ਤਾਂ ਡਾਈਟ ਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਕੋਕੋਨਟ ਵਾਟਰ, ਨਾਰੀਅਲ ਦਾ ਪਾਣੀ, ਜਿਹੜਾ ਕਿ ਮਸਟ ਆ, ਹਰ ਕਿਸੇ ਨੂੰ ਆਪਣੀ ਪ੍ਰੈਗਨੈਂਸੀ ਦੇ ਵਿੱਚ ਆ ਜਿਹੜਾ ਇਹ ਇਨਕਲੂਡ ਕਰਨਾ ਚਾਹੀਦਾ, ਬੱਚੇ ਦੀ ਹੈਲਥ ਦੇ ਲਈ ਵੀ ਤੇ ਮਦਰ ਦੇ ਲਈ ਵੀ ਬਹੁਤ ਸਹੀ ਰਹਿੰਦਾ। ਸਾਰਾ ਦਿਨ ਬੰਦੇ ਨੂੰ ਲੋ ਫੀਲ ਹੁੰਦਾ, ਉਹਦੇ ਲਈ ਜਿਹੜੀ ਐਨਰਜੀ ਵੀ ਬਣੀ ਰਹਿੰਦੀ ਆ ਤੇ ਬਾਕੀ ਜਿਹੜੀ ਹੈਲਥ ਆ ਉਹ ਵੀ ਸਹੀ ਰਹਿੰਦੀ ਆ। ਸੈਕੰਡਲੀ, ਸੋਕਡ ਜਿਹੜੇ ਹੈਗੇ ਨੇ ਆਪਣੇ ਡਰਾਈ ਫਰੂਟਸ, ਰਾਤ ਨੂੰ ਤੁਸੀਂ ਭਿਗੋ ਕੇ ਰੱਖ ਦਿਓ, ਚਾਹੇ ਦੀ ਬਦਾਮ ਹੋਵੇ, ਅਖਰੋਟ ਹੋਵੇ, ਕੁਝ ਵੀ ਡਰਾਈ ਫਰੂਟਸ ਦੇ ਵਿੱਚ 5 ਤੋਂ 6 ਬਦਾਮ ਡੇਲੀ। ਪਾਣੀ ਪਹਿਲੇ ਇੱਕ ਗਲਾਸ ਪਾਣੀ ਦਾ ਪੀਓ, then ਉਸ ਤੋਂ ਬਾਅਦ ਡਰਾਈ ਫਰੂਟਸ ਖਾਓ। ਤੇ ਚਾਹੇ ਤੁਸੀਂ ਪਹਿਲਾਂ ਨਾਰੀਅਲ ਪਾਣੀ ਪੀ ਲਓ, ਉਸ ਤੋਂ ਬਾਅਦ ਜਿਹੜੇ ਡਰਾਈ ਫਰੂਟਸ ਲਓ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤੇ then seasonal fruit, ਜੇਕਰ ਤੁਸੀਂ ਪ੍ਰੈਗਨੈਂਟ ਹੋ, ਗਰਮੀ ਦੇ ਵਿੱਚ ਜਾਂ ਸਰਦੀ ਦੇ ਵਿੱਚ ਜਿਹੜੇ ਵੀ ਸੀਜ਼ਨਲ ਫਰੂਟਸ ਹੁੰਦੇ ਨੇ ਉਹ ਬਹੁਤ ਜ਼ਰੂਰੀ ਆ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗੀ ਕਿ ਜਦੋਂ ਮੇਰੀ ਪ੍ਰੈਗਨੈਂਸੀ ਸੀਗੀ, ਮੈਨੂੰ ਕਈਆਂ ਨੂੰ ਨੌਜ਼ੀਆ ਦੀ ਦਿੱਕਤ ਆ ਜਾਂਦੀ ਆ ਜਾਂ ਵੋਮਿਟਿੰਗ ਵਾਲਾ ਮਨ ਜਿਹਾ ਹੁੰਦਾ ਰਹਿੰਦਾ, ਕੱਚਾ ਕੱਚਾ ਚਿੱਤ ਜਿਹਾ ਅਜੀਬ ਜਿਹਾ ਫੀਲ ਹੁੰਦਾ, ਤਾਂ ਮੈਨੂੰ ਡਾਕਟਰ ਨੇ ਦੱਸਿਆ ਸੀਗਾ ਕਿ ਖਾਲੀ ਪੇਟ ਤੁਸੀਂ ਇੱਕ ਜਾਂ ਦੋ ਬਿਸਕਿਟ ਲਓ, ਉਹ ਚਾਹੇ ਤੁਹਾਡੀ ਮਰਜ਼ੀ ਹੈ, ਜਿਹੜਾ ਮਰਜ਼ੀ ਬਿਸਕਿਟ ਖਾ ਲਓ, ਉਹਦੇ ਨਾਲ ਵੀ ਤੁਹਾਨੂੰ ਕਾਫੀ ਜ਼ਿਆਦਾ ਰਿਲੀਫ ਮਿਲਦਾ, ਘਬਰਾਹਟ ਨਹੀਂ ਹੁੰਦੀ, ਜਿਹੜੀ ਵੋਮਿਟਿੰਗ ਵਾਲੀ ਫੀਲਿੰਗ ਆ ਉਹ ਨਹੀਂ ਹੁੰਦੀ। ਉਹਦੇ ਨਾਲ ਕਾਫੀ ਜ਼ਿਆਦਾ ਮੈਨੂੰ ਵੀ ਰਾਹਤ ਮਿਲੀ ਸੀ, ਮੈਨੂੰ ਵੀ ਬਹੁਤ ਅੱਛਾ ਮੇਰਾ ਉਹ ਚੀਜ਼ ਮੈਨੂੰ ਕਾਫੀ ਜ਼ਿਆਦਾ ਅੱਛੀ ਰਹੀ ਮੇਰੇ ਲਈ, ਕਿਉਂਕਿ ਉਹਦੇ ਨਾਲ ਮੈਨੂੰ ਜਿਹੜੀ ਆ ਵੋਮਿਟਿੰਗ ਦੀ ਦਿੱਕਤ ਨਹੀਂ ਹੋਈ ਸੀਗੀ। ਜੇ ਕਿਸੇ ਨੂੰ ਇਹ ਪਰੇਸ਼ਾਨੀ ਆ ਤਾਂ ਉਹ ਆਪਣੀ ਇਸ ਦੇ ਵਿੱਚ ਡੇਲੀ ਰੂਟੀਨ ਦੇ ਵਿੱਚ ਫਸਟ 3 ਮੰਥਸ ਬਿਸਕਿਟ ਇਨਕਲੂਡ ਕਰ ਸਕਦਾ ਕੋਈ ਵੀ ਲੇਡੀ ਆ। ਤੇ then ਉਸ ਤੋਂ ਬਾਅਦ ਫਰੂਟਸ ਹੋ ਗਏ, then seasonal fruits, ਨਾਰੀਅਲ ਦਾ ਪਾਣੀ ਹੋ ਗਿਆ, ਡਰਾਈ ਫਰੂਟਸ ਹੋ ਗਏ। ਤੇ ਦੂਸਰੀ ਚੀਜ਼ ਹੈ ਕਿ ਫੋਰਥ ਵਨ is ਕਿ ਘਰ ਦੀ ਦਾਲ ਰੋਟੀ, ਸਬਜ਼ੀਆਂ ਲਾਈਕ ਪਾਲਕ ਵਗੈਰਾ, ਹਰੀਆਂ ਸਬਜ਼ੀਆਂ ਆਪਣੀ ਡਾਈਟ ਦੇ ਵਿੱਚ ਇਨਕਲੂਡ ਕਰਨੀਆਂ ਚਾਹੀਦੀਆਂ, ਦਾਲ ਵਗੈਰਾ। ਫੋਰਥ ਜਿਹੜਾ ਤੁਸੀਂ ਆਪਣੀ ਡਾਈਟ ਦੇ ਵਿੱਚ ਹਰੀਆਂ ਸਬਜ਼ੀਆਂ, ਕੋਈ ਵੀ ਹਰੀਆਂ ਸਬਜ਼ੀਆਂ ਹੋ ਗਈਆਂ, ਬਟ ਮੈਂ ਤਾਂ ਪਾਲਕ ਦਾ ਜ਼ਿਆਦਾ ਯੂਜ਼ ਕੀਤਾ ਸੀਗਾ ਕਿ ਉਸ ਟਾਈਮ ਦੇ ਵਿੱਚ ਪਾਲਕ ਡੇਲੀ ਮੋਸਟਲੀ ਇੱਕ ਦੋ ਦਿਨ ਛੱਡ ਕੇ ਮੈਂ ਪਾਲਕ ਲੈਂਦੀ ਹੁੰਦੀ ਸੀ, ਕਿਉਂਕਿ ਮੈਨੂੰ ਡਾਕਟਰ ਨੇ ਵੀ ਬੋਲਿਆ ਸੀਗਾ ਪਾਲਕ ਹੋ ਗਈ ਜਾਂ ਦਾਲਾਂ ਹੋ ਗਈਆਂ ਜਾਂ ਪਨੀਰ ਹੋ ਗਿਆ, ਲਾਈਕ ਉਹ ਆਪਣੀ ਡਾਈਟ ਦੇ ਵਿੱਚ ਤੁਸੀਂ ਹਫਤੇ ਦੇ ਵਿੱਚ ਜੋ ਦੋ ਜਾਂ ਤਿੰਨ ਵਾਰ ਇਨਕਲੂਡ ਕਰ ਸਕਦੇ ਹੋ।
ਤਾਂ ਕਿ ਤੁਹਾਡਾ baby ਵੀ ਹੈਲਦੀ ਹੋਏ ਤੇ then ਜਿਹੜੀ ਮਦਰ ਆ ਉਹ ਵੀ ਹੈਲਦੀ ਰਵੇ, ਐਨਰਜੈਟਿਕ ਰਵੇ। Then ਬਾਕੀ ਹੋਰ ਕੀ ਚੀਜ਼ਾਂ ਨੇ? ਬਾਕੀ ਹੋਰ ਆਪਾਂ ਲਾਈਕ ਦਲੀਆ ਵਗੈਰਾ, ਜੇ ਤੁਹਾਡਾ ਮਨ ਕਰਦਾ ਤਾਂ ਦਲੀਆ ਵਗੈਰਾ, ਖਿਚੜੀ ਵਗੈਰਾ ਵੀ ਲੈ ਸਕਦੇ ਹੋ। ਇਹ ਡਿਊਰਿੰਗ ਪ੍ਰੈਗਨੈਂਸੀ ਆ ਕਿ ਡਿਊਰਿੰਗ ਪ੍ਰੈਗਨੈਂਸੀ ਦੇ ਵਿੱਚ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਆਪਣੀ ਡਾਈਟ ਦੇ ਵਿੱਚ ਤੁਹਾਡੇ ਲਈ ਮਸਟ ਹੋਣੀਆਂ ਚਾਹੀਦੀਆਂ ਨੇ, ਇਹ ਵੀਡੀਓ ਪਾਰਟ 2 ਦੇ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ then ਅਗਲੀ ਵੀਡੀਓ ਵੀ ਮੈਂ ਬਣਾਉਂਗੀ ਕਿ ਲਾਈਕ ਹਾਂ ਆਫਟਰ ਪ੍ਰੈਗਨੈਂਸੀ ਕਿਹੜੀ ਡਾਈਟ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜੀ ਮਦਰ ਹੈ, ਚਾਹੇ ਉਹ ਸੀ ਸੈਕਸ਼ਨ ਮਦਰ ਆ ਜਾਂ ਜਿਨ੍ਹਾਂ ਦੀ ਨਾਰਮਲ ਡਿਲੀਵਰੀ ਹੁੰਦੀ ਆ, ਉਹਨਾਂ ਨੂੰ ਜਿਹੜੀ ਉਹ ਡਾਈਟ ਆ ਉਹ ਲੈਣ ਤੇ ਜਿਹਦੇ ਕਰਕੇ ਉਹ ਹੈਲਦੀ ਰਹਿਣ। ਤੇ ਉਸ ਤੋਂ ਬਾਅਦ ਮੇਨਲੀ ਤਾਂ ਇਹੀ ਆ ਕਿ ਤੁਸੀਂ ਡੇਲੀ ਥੋੜ੍ਹਾ ਬਹੁਤਾ ਆਪਣੀ ਵਾਕ ਕਰੋ, ਪ੍ਰੋਪਰ ਰੈਸਟ ਕਰੋ, ਪ੍ਰੋਪਰ ਸਲੀਪ ਲਵੋ, ਤਾਂ ਜੋ ਤੁਸੀਂ ਹੈਲਦੀ ਰਹੋ। ਸੋ ਬਾਕੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟਸ ਤੇ ਸ਼ੇਅਰ ਕਰਿਓ, ਤੇ ਸਾਰੀਆਂ ਤੁਸੀਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਉਹਦੇ ਲਈ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।